Land pooling scheme ਨੂੰ ਲੈ ਕੇ ਪੰਜਾਬ 'ਚ ਵਿਰੋਧ ਵੱਧਦਾ ਹੀ ਜਾ ਰਿਹਾ ਹੈ ਤੇ ਲਗਾਤਾਰ ਵਿਰੋਧੀ ਤੇ ਕਿਸਾਨਾਂ ਵੱਲੋਂ ਇਸ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਤੇ ਭਗਵੰਤ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਤੇ ਹੁਣ ਇਸ ਵਿਚਕਾਰ ਹੀ ਜਿੱਥੇ ਵਿਰੋਧੀ ਤੇ ਕਿਸਾਨਾਂ ਵੱਲੋਂ ਇਸ ਸਕੀਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਇੱਥੇ ਹੀ ਹੁਣ ਵੱਡਾ ਰੌਲਾ ਆਮ ਆਦਮੀ ਪਾਰਟੀ ਦੇ ਲੀਡਰਾਂ 'ਚ ਵੀ ਪੈ ਗਿਆ, ਯਾਨੀ ਕਿ ਆਮ ਆਦਮੀ ਪਾਰਟੀ 'ਚ ਵੀ ਕੁਝ ਲੀਡਰ ਨੇ ਜੋ ਇਸ land pooling ਪਾਲਿਸੀ ਦੇ ਖਿਲਾਫ ਨੇ। ਤੇ ਇਸ ਵਿਚਕਾਰ ਹੀ ਹੁਣ ਦੋ ਲੀਡਰਾਂ ਵੱਲੋਂ, ਯਾਨੀ ਕਿ ਆਪ ਦੇ ਦੋ ਵੱਡੇ ਲੀਡਰਾਂ ਵੱਲੋਂ ਜੋ ਹੈ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਗਿਆ, ਕਿਉਂਕਿ ਉਹ ਲੈਂਡ ਪਾਲਿਸੀ ਦੇ ਖਿਲਾਫ ਨੇ। ਦੱਸ ਦਈਏ ਕਿ ਜਾਣਕਾਰੀ ਮੁਤਾਬਕ land pooling ਸਕੀਮ ਨੂੰ ਲੈ ਕੇ ਪਾਰਟੀ ਦੇ ਖੁਦ ਦੇ ਹੀ ਲੀਡਰ ਹੁਣ ਇਸ ਪਾਲਿਸੀ ਦੇ ਖਿਲਾਫ ਹੋ ਗਏ ਨੇ। ਜਾਣਕਾਰੀ ਮੁਤਾਬਕ ਮੋਗਾ ਦੇ ਬਾਘਾ ਪੁਰਾਣਾ ਵਿਧਾਨ ਸਭਾ ਖੇਤਰ ਦੇ ਸੀਨੀਅਰ ਲੀਡਰ ਗੁਰਪ੍ਰੀਤ ਸਿੰਘ ਚਹਿਲ ਥਰਾਜ ਨੇ land pooling ਪਾਲਿਸੀ ਦੇ ਖਿਲਾਫ ਹੋਣ ਕਾਰਨ ਬਲਾਕ ਪ੍ਰਧਾਨ ਦੇ ਪਦ ਤੋਂ ਅਸਤੀਫਾ ਦੇ ਦਿੱਤਾ। ਜੀ ਹਾਂ, ਵੱਡੀ ਜਾਣਕਾਰੀ ਸਾਹਮਣੇ ਆਈ ਹੈ। ਗੁਰਪ੍ਰੀਤ ਸਿੰਘ ਚਹਿਲ ਨੇ ਜੋ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ ਕਿਉਂਕਿ ਉਹ land pooling ਪਾਲਿਸੀ ਦੇ ਖਿਲਾਫ ਨੇ। ਤੇ ਦੱਸ ਦਈਏ ਕਿ ਇਸ ਦੇ ਨਾਲ ਹੀ 2-3 ਦਿਨਾਂ ਪਹਿਲਾਂ ਵੀ 4 ਤਰੀਕ ਨੂੰ ਮੋਗਾ ਦੇ ਯੋਜਨਾ ਬੋਰਡ ਦੇ ਚੇਅਰਮੈਨ ਹਰਮਨਜੀਤ ਸਿੰਘ ਨੇ ਵੀ land pooling ਸਕੀਮ ਦੇ ਖਿਲਾਫ ਹੋਣ ਕਾਰਨ ਪਦ ਤੋਂ ਅਸਤੀਫਾ ਦੇ ਦਿੱਤਾ ਸੀ। ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਇਸ ਦੀ ਜਾਣਕਾਰੀ ਦਿੱਤੀ ਸੀ ਤੇ ਹਰਮਨ ਨੇ ਲਿਖਿਆ ਸੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ land pooling ਪਾਲਿਸੀ ਨਾਲ ਅਸਹਿਮਤ ਹਾਂ ਅਤੇ ਆਪਣੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦਿੰਦਾ ਹਾਂ। ਕਿਸਾਨੀ ਸਿਰਫ ਸਾਡੇ ਲਈ ਇੱਕ ਕਿੱਤਾ ਨਹੀਂ ਬਲਕਿ ਜ਼ਿੰਦਗੀ ਜਿਉਣ ਦੀ ਜਾਚ ਹੈ। ਮੈਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਪੁਨਰ ਵਿਚਾਰ ਕਰੋ ਅਤੇ ਪੰਜਾਬੀਆਂ ਵੱਲੋਂ ਤੁਹਾਡੇ ਤੇ ਕੀਤੇ ਅਥਾਹ ਵਿਸ਼ਵਾਸ ਨੂੰ ਟੁੱਟਣ ਨਾ ਦਿਓ। ਤਾਂ ਆਹ ਵੱਡੀ ਚੌੜੀ ਪੋਸਟ ਜੋ ਹੈ ਹਰਮਨ ਨੇ ਖੁਦ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਕਰਕੇ ਇਸ ਦੀ ਜਾਣਕਾਰੀ ਦਿੱਤੀ ਸੀ ਕਿ ਉਹ land pooling ਪਾਲਿਸੀ ਜੋ ਯਾਨੀ ਕਿ land pooling ਸਕੀਮ ਜੋ ਸਰਕਾਰ ਭਗਵੰਤ ਮਾਨ ਦੀ ਸਰਕਾਰ ਲਿਆਉਣਾ ਚਾਹੁੰਦੀ ਉਸ ਦੇ ਵਿਰੁੱਧ ਨੇ। ਤੇ ਲਗਾਤਾਰ ਪੰਜਾਬ 'ਚ ਲੈਂਡ ਪਾਲਿਸੀ ਸਕੀਮ ਦਾ ਵਿਰੋਧ ਜੋ ਹੈ ਕਿਸਾਨ ਕਰ ਰਹੇ ਨੇ ਤੇ ਲਗਾਤਾਰ ਵਿਰੋਧੀ ਵੀ ਇਸ ਸਕੀਮ ਦੇ ਖਿਲਾਫ ਨੇ। ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਬੀਜੇਪੀ, ਲਗਾਤਾਰ ਜੋ ਹੈ ਲੈਂਡ ਪੁਲਿਸ ਸਕੀਮ ਦੇ ਖਿਲਾਫ ਜੋ ਹੈ ਆਪਣੀ ਆਵਾਜ਼ ਉਠਾ ਰਹੀ ਹੈ ਤੇ ਸਾਫ਼ ਤੌਰ ਤੇ ਭਗਵੰਤ ਮਾਨ ਸਰਕਾਰ ਨੂੰ ਧਮਕੀ ਦੇ ਰਹੀ ਹੈ, ਚੇਤਾਵਨੀ ਦੇ ਰਹੀ ਹੈ ਕਿ ਇਸ ਨੂੰ ਜੋ ਹੈ ਲਾਗੂ ਨਾ ਕੀਤਾ ਜਾਵੇ। ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਤੇ ਇੱਕ ਹੀ ਗੱਲ ਕਹਿ ਰਹੇ ਨੇ ਕਿ ਜੋ ਦਿੱਲੀ ਦੀ ਪਾਰਟੀ ਯਾਨੀ ਕਿ ਜੋ ਅਰਵਿੰਦ ਕੇਜਰੀਵਾਲ ਨੇ, ਉਹਨਾਂ ਦੇ ਕਹਿਣ ਤੇ ਦਿੱਲੀ ਵਾਲੇ ਜੋ ਹੈ ਕਿਸਾਨਾਂ ਦੀ ਜ਼ਮੀਨ ਨੂੰ ਹੜੱਪਣਾ ਚਾਹੁੰਦੇ ਨੇ। ਇਸ land pooling ਸਕੀਮ ਦੇ ਖਿਲਾਫ ਲਗਾਤਾਰ ਜੋ ਹੈ ਪੰਜਾਬ 'ਚ ਵਿਰੋਧ ਵੱਧਦਾ ਹੀ ਜਾ ਰਿਹਾ ਤੇ ਹੁਣ ਆਮ ਆਦਮੀ ਪਾਰਟੀ ਦੇ ਖੁਦ ਦੇ ਲੀਡਰ ਇਸ ਦੇ ਖਿਲਾਫ ਨਜ਼ਰ ਆ ਰਹੇ ਨੇ। ਇਸ ਦੇ ਨਾਲ ਹੀ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਪੋਸਟ ਸਾਂਝੀ ਕੀਤੀ ਗਈ, ਜਿਸ 'ਚ ਉਹਨਾਂ ਨੇ ਹਰਮਨ ਦੀ ਫੋਟੋ, ਯਾਨੀ ਕਿ ਹਰਮਨ ਬਲਾਕ ਪ੍ਰਧਾਨ ਜਿਨ੍ਹਾਂ ਨੇ ਅਸਤੀਫਾ ਦਿੱਤਾ, ਤੇ ਇਸ ਦੇ ਨਾਲ ਹੀ ਜਿਹੜੇ ਸੀਨੀਅਰ ਗੁਰਪ੍ਰੀਤ ਸਿੰਘ ਚਹਿਲ ਨੇ ਜਿਨ੍ਹਾਂ ਨੇ ਅੱਜ ਅਸਤੀਫਾ ਦਿੱਤਾ, ਉਹਨਾਂ ਦੀ ਫੋਟੋ ਸਾਂਝੀ ਕਰਕੇ, ਪੋਸਟ ਸਾਂਝੀ ਕਰਕੇ land pooling ਸਕੀਮ ਦੇ ਖਿਲਾਫ ਜੋ ਹੈ ਭਗਵੰਤ ਸਰਕਾਰ ਖਿਲਾਫ ਇੱਕ ਪੋਸਟ ਲਿਖੀ ਤੇ ਵੜਿੰਗ ਨੇ ਲਿਖਿਆ, ਆਪ ਉਹੀ ਰਾਹ ਤੇ ਤੁਰ ਰਹੀ ਹੈ ਜੋ ਅਕਾਲੀਆਂ ਨੇ ਤਿੰਨ ਕਾਲੇ ਕਿਸਾਨੀ ਕਾਨੂੰਨਾਂ ਵੇਲੇ ਤੁਰਿਆ ਸੀ। ਲੋਕ ਵਿਰੋਧ ਕਰਦੇ ਰਹੇ, ਕਿਸਾਨ ਸੜਕਾਂ ਤੇ ਲੜਦੇ ਰਹੇ, ਪਰ ਇਹ ਫਿਰ ਵੀ ਚੁੱਪ ਰਹੇ।
ਜਦ ਜਾਗੇ ਤਾਂ ਬਹੁਤ ਦੇਰ ਹੋ ਚੁੱਕੀ ਸੀ। ਹੁਣ ਆਪ land pooling ਘੁਟਾਲੇ ਰਾਹੀਂ ਉਹੀ ਗਲਤੀ ਦੁਹਰਾ ਰਹੀ ਹੈ। ਜਨਤਾ ਦੀ ਲਹਿਰ ਚੜ੍ਹ ਰਹੀ ਹੈ, ਗੁੱਸਾ ਉੱਭਰ ਰਿਹਾ ਹੈ। ਇਸ ਵਾਰੀ ਪੰਜਾਬ ਕਿਸੇ ਧੋਖੇ ਨੂੰ ਮਾਫ ਨਹੀਂ ਕਰੇਗਾ। ਪੰਜਾਬੀਓ, ਹੁਣੀ ਵੀ ਸਮਾਂ ਹੈ ਵੱਡੇ ਤੂਫਾਨ ਵੱਲ ਵੱਧ ਰਹੀ ਆਪ ਦੀ ਕਿਸ਼ਤੀ ਛੱਡਣ ਦਾ। ਤੇ ਇਹ ਵੱਡੀ ਪੋਸਟ ਜੋ ਹੈ ਰਾਜਾ ਵੜਿੰਗ ਵੱਲੋਂ ਹੈ ਭਗਵੰਤ ਸਰਕਾਰ ਦੇ ਖਿਲਾਫ ਲਿਖੀ ਗਈ ਹੈ। ਤੇ ਲਗਾਤਾਰ ਪੰਜਾਬ 'ਚ land pooling ਸਕੀਮ ਨੂੰ ਲੈ ਕੇ ਵਿਰੋਧ ਵੱਧਦਾ ਹੀ ਜਾ ਰਿਹਾ। ਕਿਸਾਨ ਲਗਾਤਾਰ ਇਸ ਖਿਲਾਫ ਜੋ ਹੈ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਸਰਕਾਰ ਦੇ ਖਿਲਾਫ ਜੋ ਹੈ ਸਕੀਮ ਨੂੰ ਨਾ ਲਾਗੂ ਕਰਨ ਦੇ ਲਈ ਡਟੇ ਹੋਏ ਨੇ ਤੇ ਲਗਾਤਾਰ ਸਰਕਾਰ ਨੂੰ ਚੇਤਾਵਨੀ ਦੇ ਰਹੇ ਨੇ ਕਿ ਇਹ ਸਕੀਮ ਜੋ ਹੈ ਪੰਜਾਬ 'ਚ ਲਾਗੂ ਨਾ ਕਰੋ। ਲਗਾਤਾਰ ਇਸ ਦਾ ਵਿਰੋਧ ਪੰਜਾਬ 'ਚ ਵਿਰੋਧੀਆਂ ਵੱਲੋਂ, ਕਿਸਾਨਾਂ ਵੱਲੋਂ ਵੱਧਦਾ ਹੀ ਜਾ ਰਿਹਾ। ਤੇ ਹੁਣ ਇਸ ਵਿਚਕਾਰ ਹੀ ਆਮ ਆਦਮੀ ਪਾਰਟੀ ਦੇ ਖੁਦ ਦੇ ਲੀਡਰ ਇਸ ਪਾਲਿਸੀ ਦੇ ਖਿਲਾਫ ਨਜ਼ਰ ਆ ਰਹੇ ਨੇ, ਇਸ ਸਕੀਮ ਦੇ ਖਿਲਾਫ ਬੋਲ ਰਹੇ ਨੇ। ਇਸ ਵਿਚਕਾਰ ਹੀ ਦੋ ਆਪ ਲੀਡਰਾਂ ਨੇ ਜੋ ਹੈਗਾ ਅਸਤੀਫਾ ਵੀ ਦੇ ਦਿੱਤਾ ਆਪਣੇ ਪਦ ਨੇ, ਜਿਸ ਨੇ ਹੁਣ ਆਮ ਆਦਮੀ ਪਾਰਟੀ ਦੀ ਮੁਸ਼ਕਲਾਂ ਜੋ ਹੈ ਵਧਾ ਦਿੱਤੀਆਂ ਨੇ, ਕਿਉਂਕਿ ਆਮ ਆਦਮੀ ਪਾਰਟੀ ਦੇ ਖੁਦ ਦੇ ਲੀਡਰ ਇਸ ਸਕੀਮ ਦਾ, ਇਸ ਪਾਲਿਸੀ, land pooling policy ਦਾ ਜੋ ਵਿਰੋਧ ਕਰਦੇ ਵਿਖਾਈ ਦੇ ਰਹੇ ਨੇ। ਤੇ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਆਖਿਰਕਾਰ ਭਗਵੰਤ ਮਾਨ ਦੀ ਇਹ ਜੋ ਸਕੀਮ ਹੈ, ਇਸ ਨੂੰ ਲੈ ਕੇ ਭਗਵੰਤ ਮਾਨ ਕੀ ਫੈਸਲਾ ਲੈਂਦੀ ਹੈ ਤੇ ਆਖਿਰਕਾਰ ਕੀ ਇਹ ਸਕੀਮ ਲਾਗੂ ਹੋ ਪਾਉਂਦੀ ਹੈ ਤੇ ਆਖਿਰਕਾਰ ਭਗਵੰਤ ਮਾਨ ਜੋ ਇਹ ਸਕੀਮ ਨੂੰ ਲੈ ਕੇ ਹੁਣ ਕੀ ਫੈਸਲਾ ਲਵੇਗੀ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ। ਪਰ ਇਸ ਨੂੰ ਲੈ ਕੇ ਵੱਡਾ ਵਿਰੋਧ ਜੋ ਹੈ ਪੰਜਾਬ 'ਚ ਲਗਾਤਾਰ ਬਣਿਆ ਹੋਇਆ ਤੇ ਵੱਧਦਾ ਹੀ ਜਾ ਰਿਹਾ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ ਪੰਜਾਬ।